ਸ਼ਰਾਬ ਪੀ ਕੇ ਮਹਿਲਾ ਟੀਚਰ ਨੇ ਪਾਇਆ ਖਲਾਰਾ, ਪ੍ਰਿੰਸੀਪਲ ਨੂੰ ਕਾਲਰ ਤੋਂ ਫੜ ਕੱਢਿਆ ਬਾਹਰ, ਵੀਡੀਓ ਹੋ ਰਹੀ ਖੂਬ ਵਾਇਰਲ। ਅਧਿਆਪਕ, ਟੀਚਰ ਜਾਂ ਗੁਰੂ, ਇਹ ਜੋ ਦਰਜਾ ਹੁੰਦਾ ਹੈ ਗੁਰੂ ਦਾ, ਕਾਫੀ ਜ਼ਿਆਦਾ ਉੱਚਾ ਮੰਨਿਆ ਜਾਂਦਾ ਹੈ। ਆਮ ਤੌਰ ਤੇ ਸਕੂਲਾਂ ਦੇ ਵਿੱਚ ਜੋ ਟੀਚਰਸ ਹੁੰਦੇ ਨੇ, ਉਹ ਬੱਚਿਆਂ ਦੀ ਨੀਂਹ ਰੱਖਦੇ ਨੇ ਕਿ ਬੱਚਿਆਂ ਦਾ ਫਿਊਚਰ ਕਿਹੋ ਜਿਹਾ ਹੋਏਗਾ ਜਾਂ ਬੱਚਿਆਂ ਦਾ ਜੋ ਵਰਤਾਵ ਹੈ ਉਹ ਕਿਹੋ ਜਿਹਾ ਹੋਏਗਾ। ਤਾਂ ਕਾਫੀ ਜ਼ਿਆਦਾ ਰਿਸਪੈਕਟਫੁਲ ਅਹੁਦਾ ਹੁੰਦਾ ਹੈ ਜ਼ਿੰਦਗੀ ਦੇ ਵਿੱਚ ਇੱਕ ਟੀਚਰ ਦਾ। ਪਰ ਇੱਕ ਟੀਚਰ, ਉਹ ਵੀ ਸਰਕਾਰੀ ਸਕੂਲ ਦੀ, ਕੁਝ ਅਜਿਹਾ ਕਰ ਦਿੰਦੀ ਹੈ ਜਿਸ ਦੀ ਹਰਕਤ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣ ਜਾਂਦੀ, ਇੱਕ ਨਵੀਂ ਚਰਚਾ ਛੇੜ ਦਿੰਦੀ ਹੈ ਤੇ ਵੀਡੀਓ ਬਣਦੀ ਹੈ ਜੋ ਖੂਬ ਵਾਇਰਲ ਹੁੰਦੀ ਹੈ। ਦਰਅਸਲ ਇੱਕ ਸਰਕਾਰੀ ਟੀਚਰ ਸ਼ਰਾਬ ਦੇ ਨਸ਼ੇ ਦੇ ਵਿੱਚ ਸਕੂਲ ਆਉਂਦੀ ਹੈ, ਅਜਿਹੀਆਂ ਹਰਕਤਾਂ ਕੀਤੀਆਂ ਜਾਂਦੀਆਂ, ਬੱਚਿਆਂ ਦੇ ਸਾਹਮਣੇ ਅਜਿਹੀ ਬਦਸਲੂਕੀ ਕੀਤੀ ਜਾਂਦੀ ਹੈ ਕਿ ਪ੍ਰਿੰਸੀਪਲ ਨੂੰ ਵੀ ਨਹੀਂ ਛੱਡਿਆ ਜਾਂਦਾ। ਪ੍ਰਿੰਸੀਪਲ ਨੂੰ ਕਾਲਰ ਤੋਂ ਫੜ ਕੇ ਬਾਹਰ ਕੱਢ ਦਿੱਤਾ ਜਾਂਦਾ ਹੈ, ਸਰਪੰਚ ਨੂੰ ਵੀ ਬਦਸਲੂਕੀ ਕੀਤੀ ਜਾਂਦੀ ਹੈ ਤੇ ਨਾਲ ਦੀ ਨਾਲ ਜੋ ਹੋਰ ਟੀਚਰਸ, ਜੋ ਹੋਰ ਕਲੀਗ ਹੁੰਦੇ ਨੇ ਇਸ ਅਧਿਆਪਕਾ ਦੇ, ਇਸ ਟੀਚਰ ਦੇ, ਉਹਨਾਂ ਦੇ ਨਾਲ ਵੀ ਜੋ ਹੈ ਬਦਸਲੂਕੀ ਕੀਤੀ ਜਾਂਦੀ ਹੈ, ਬਹੁਤ ਮਾੜਾ ਬੋਲਿਆ ਜਾਂਦਾ ਹੈ। ਆਖਿਰ ਇਸ ਟੀਚਰ ਦੇ ਵੱਲੋਂ ਅਜਿਹਾ ਕਿਉਂ ਕੀਤਾ ਜਾ ਰਿਹਾ ਹੈ, ਕਿਉਂ ਅਜਿਹੀ ਬਦਸਲੂਕੀ ਕੀਤੀ ਜਾ ਰਹੀ ਹੈ ਤੇ ਕਿਉਂ ਸ਼ਰਾਬ ਪੀ ਕੇ ਟੀਚਰ ਸਕੂਲ ਆਈ ਹੈ, ਆਓ ਜਾਣਦੇ ਹਾਂ। ਆਮ ਤੌਰ ਤੇ ਸਕੂਲ ਨੂੰ ਵਿੱਦਿਆ ਦਾ ਮੰਦਿਰ ਕਿਹਾ ਜਾਂਦਾ ਅਤੇ ਅਧਿਆਪਕ ਨੂੰ ਰੱਬ ਤੋਂ ਵੀ ਵੱਡਾ ਮੰਨਿਆ ਜਾਂਦਾ ਹੈ। ਪਰ ਇੱਕ ਸਰਕਾਰੀ ਸਕੂਲ ਤੋਂ ਹੈਰਾਨ ਕਰਨ ਵਾਲਾ ਨਜ਼ਾਰਾ ਦੇਖਣ ਨੂੰ ਮਿਲਿਆ, ਜਿੱਥੇ ਇੱਕ ਮਹਿਲਾ ਅਧਿਆਪਕਾ ਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਹੰਗਾਮਾ ਕਰ ਦਿੱਤਾ। ਦੱਸ ਦਈਏ ਕਿ ਰਾਜਸਥਾਨ ਦਾ ਸਰਕਾਰੀ ਸਕੂਲ ਹੈ, ਜਿੱਥੇ ਅਧਿਆਪਕਾਂ ਦੇ ਵੱਲੋਂ ਨਸ਼ੇ ਦੇ ਵਿੱਚ ਪ੍ਰਿੰਸੀਪਲ ਦਾ ਕਾਲਰ ਫੜਨ ਤੋਂ ਲੈ ਕੇ ਹੋਰ ਅਧਿਆਪਕਾਂ ਨੂੰ ਧਮਕੀਆਂ ਦੇਣ ਅਤੇ ਸਰਪੰਚ ਦੇ ਨਾਲ ਬਦਸਲੂਕੀ ਕਰਨ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਇਸ ਮਹਿਲਾ ਅਧਿਆਪਕ ਦੀ ਵੀਡੀਓ ਤੇ ਕਾਫੀ ਜ਼ਿਆਦਾ ਚਰਚਾ ਛਿੜ ਗਈ ਹੈ। ਇਹ ਮਾਮਲਾ ਅਲਵਰ ਦੇ ਨੰਗਲਾ ਜੋਰੀ ਸਕੂਲ ਦਾ ਹੈ, ਜਿੱਥੇ ਮਹਿਲਾ ਅਧਿਆਪਕਾ ਮਮਤਾ ਮੀਨਾ ਨੇ ਸ਼ਰਾਬ ਪੀ ਕੇ ਕਾਫੀ ਹੰਗਾਮਾ ਕਰਤਾ। ਉਸਨੇ ਪ੍ਰਿੰਸੀਪਲ ਨੂੰ ਕਾਲਰ ਨਾਲ ਫੜ ਕੇ ਸਕੂਲ ਤੋਂ ਬਾਹਰ ਕੱਢ ਦਿੱਤਾ। ਵੀਡੀਓ 'ਚ ਅਧਿਆਪਕ ਜਾਤੀ ਆਧਾਰਿਤ ਸ਼ਬਦਾਂ ਦੀ ਵਰਤੋਂ ਕਰਦੇ ਹੋਏ ਵੀ ਨਜ਼ਰ ਆ ਰਹੀ ਹੈ। ਔਰਤ ਨੇ ਪਿੰਡ ਦੇ ਸਰਪੰਚ ਨੂੰ ਵੀ ਕਾਫੀ ਝਿੜਕਿਆ। ਮਹਿਲਾ ਅਧਿਆਪਕ ਨੇ ਸਕੂਲ ਦੇ ਹੈੱਡਮਾਸਟਰ ਨੂੰ ਧਮਕੀ ਦਿੰਦੇ ਹੋਏ ਕਿਹਾ ਕਿ ਉਹ ਪੰਡਤਾਂ ਦੀ ਸਾਰੀ ਪੰਡਤਾਈ ਕੱਢ ਦੇਵੇਗੀ ਅਤੇ ਮੈਨੂੰ ਪੰਡਤਾਂ ਦੇ ਥੱਪੜ ਮਾਰਨ ਦੇ ਵਿੱਚ ਸਿਰਫ ਇੱਕ ਮਿੰਟ ਲੱਗੇਗਾ। ਇਸ ਤੋਂ ਇਲਾਵਾ ਅਧਿਆਪਿਕਾ ਸਕੂਲ ਦੇ ਵਿੱਚ ਥੁੱਕਦੀ ਹੋਈ ਵੀ ਨਜ਼ਰ ਆਈ ਹੈ। ਦੱਸ ਦਈਏ ਕਿ ਇਹ ਜੋ ਅਧਿਆਪਿਕਾ ਹੈ ਕਾਫੀ ਜ਼ਿਆਦਾ ਵਾਇਲੈਂਟ ਸੀ। ਸਕੂਲ ਦੇ ਵਿੱਚ ਚੱਲ ਰਹੇ ਹੰਗਾਮੇ ਦੀ ਜਦੋਂ ਸਰਪੰਚ ਇਮਰਾਨ ਖਾਨ ਨੂੰ ਹਵਾ ਮਿਲੀ ਤਾਂ ਉਹ ਤੁਰੰਤ ਮੌਕੇ ਤੇ ਪਹੁੰਚਦੇ ਨੇ। ਅਧਿਆਪਕ ਜੋ ਹੈ ਉਸ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਅਧਿਆਪਕਾਂ ਨੇ ਸਰਪੰਚ ਨੂੰ ਵੀ ਨਹੀਂ ਛੱਡਿਆ। ਅਧਿਆਪਕਾਂ ਨੇ ਕਿਹਾ, ਮੈਨੂੰ ਹੁਕਮ ਦੇਣ ਵਾਲਾ ਸਰਪੰਚ ਕੌਣ ਹੁੰਦਾ? ਸਰਕਾਰ ਮੇਰੀ ਜੇਬ ਵਿੱਚ ਹੈ। ਮੈਂ ਸੀਐਮ ਭਜਨ ਲਾਲ ਅਤੇ ਕੇਂਦਰੀ ਮੰਤਰੀ ਭੁਪਿੰਦਰ ਯਾਦਵ ਨੂੰ ਚੰਗੀ ਤਰ੍ਹਾਂ ਜਾਣਦੀ ਹਾਂ। congress ਦੇ ਲੋਕ ਵੀ ਮੇਰੀ ਜੇਬ ਦੇ ਵਿੱਚ ਨੇ ਅਤੇ ਕੋਈ ਮੇਰਾ ਨੁਕਸਾਨ ਨਹੀਂ ਕਰ ਸਕਦਾ। ਇਹ ਜੋ ਬੋਲ ਨੇ ਇਸ ਅਧਿਆਪਕਾ ਦੇ ਨੇ, ਇਸ ਟੀਚਰ ਦੇ ਨੇ, ਜੋ ਕਾਫੀ ਜ਼ਿਆਦਾ ਨਸ਼ੇ ਦੇ ਵਿੱਚ ਹੁੰਦੀ ਹੈ। ਸਕੂਲ ਸਟਾਫ ਵੀ ਮਹਿਲਾ ਟੀਚਰ ਤੋਂ ਕਾਫੀ ਤੰਗ ਆ ਚੁੱਕਾ ਹੈ। ਰਿਪੋਰਟਾਂ ਦੀ ਮੰਨੀਏ ਤਾਂ ਇਹ ਔਰਤ ਅਕਸਰ ਸਕੂਲ ਦੇ ਵਿੱਚ ਸਾਰਿਆਂ ਨੂੰ ਵਾਰ-ਵਾਰ ਧਮਕਾਉਂਦੀ ਹੈ ਤੇ ਵਾਰ-ਵਾਰ ਸਕੂਲ 'ਚ ਥੁੱਕਦੀ ਹੈ। ਔਰਤ ਦਾ ਵੀਡੀਓ ਵਾਇਰਲ ਹੋਣ ਤੋਂ ਬਾਅਦ ਉਸ ਨੂੰ ਮੁਅੱਤਲ ਕਰ ਦਿੱਤਾ ਗਿਆ। ਅਲਵਰ ਦੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਨੇ ਹੁਕਮ ਜਾਰੀ ਕਰਦਿਆਂ ਕਿਹਾ ਕਿ ਮਮਤਾ ਮੀਨਾ ਨੂੰ ਮੁਅੱਤਲ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਦਫ਼ਤਰ ਰਿਪੋਰਟ ਕਰਨ ਦੇ ਹੁਕਮ ਦਿੱਤੇ ਗਏ ਨੇ। ਸੋ ਇਸ ਹਰਕਤ ਤੇ ਤੁਹਾਡੀ ਕੀ ਰਾਏ ਹੈ? ਇੱਕ ਅਧਿਆਪਕਾ ਦੇ ਵੱਲੋਂ ਜੋ ਕੀਤਾ ਜਾ ਰਿਹਾ ਉਸ ਨੂੰ ਤੁਸੀਂ ਕਿੰਜ ਦੇਖਦੇ ਹੋ? ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਦੇ ਸਕਦੇ ਹੋ।